ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਿ ਕੀ ਸੇਵਾ ਫ੍ਰੀ ਪੜਾਈ ਸੁਸਾਇਟੀ ਦੀ ਵਿਦਿਆਰਥਣ ਆਪ ਸਭ ਜੀ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੀ ਹਾਂ। ਮੈਂ ਆਪ ਸਭ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ। ਦੁਨੀਆ ਦੇ ਵਿੱਚ ਨਹੀਂ ਦਿਸਦਾ ਕੋਈ ਸਾਨੀ, ਉਸ ਗੁਰੂ ਲਾਸਾਨੀ ਦੀ ਗੱਲ ਕਰੀਏ।
ਕਿਉਂਕਿ ਵੀਡੀਓ ਨਹੀਂ
ਅੰਮ੍ਰਿਤਸਰ ਵਿੱਚ ਜਿਨ੍ਹਾਂ ਦਾ ਜਨਮ ਹੋਇਆ, ਉਸ ਬ੍ਰਹਮ ਗਿਆਨੀ ਦੀ ਗੱਲ ਕਰੀਏ। ਛੇਵੇਂ ਗੁਰੂ ਦਾ ਲਾਡਲਾ ਸੀ ਜੋ, ਉਸ ਅੰਤਰ ਧਿਆਨੀ ਦੀ ਗੱਲ ਕਰੀਏ। ਦਿੱਤੀ ਗਈ ਜੋ ਚਾਂਦਨੀ ਚੌਂਕ ਅੰਦਰ, ਉਸ ਪਾਵਨ ਕੁਰਬਾਨੀ ਦੀ ਗੱਲ ਕਰੀਏ। ਮੱਖਣ ਸ਼ਾਹ ਬਕਾਲੇ 'ਚ ਵੇਖਿਆ ਜਾ, ਇੱਕ ਗੁਰੂ ਨਹੀਂ ਗੁਰੂਆਂ ਦਾ ਪੂਰਾ ਬੈਠਾ। 22 ਮੰਜੀਆਂ ਤੇ ਬੈਠੇ ਗੁਰੂ ਨਕਲੀ, ਹਰ ਇੱਕ ਗੁਰੂ ਸੀ ਵਿੱਚ ਗਰੂਰ ਬੈਠਾ। ਮੱਖਣ ਸ਼ਾਹ ਆਖਰ ਉਸ ਥਾਂ ਪਹੁੰਚਾ, ਜਿਹੜੀ ਥਾਂ ਸੀ ਹਾਜ਼ਰ ਹਜ਼ੂਰ ਬੈਠਾ। ਭੌਰੇ ਵਿੱਚ ਸਮਾਧੀ ਚ ਲੀਨ ਹੋ ਕੇ ਨਾਨਕ ਪਾਤਸ਼ਾਹ ਦਾ ਨੌਵਾਂ ਨੂਰ ਬੈਠਾ। ਜਦੋਂ ਕਿਸੇ ਗੁਰਸਿੱਖ ਮੁਖ ਵਿੱਚੋਂ ਦੀਨਾਂ ਦੁਖੀਆਂ ਨੇ ਸੁਣੇ ਪੁਕਾਰ ਤੇਰੇ, ਉਦੋਂ ਧਰਮ ਦੇ ਆਨ ਦੀ ਰੱਖਿਆ ਲਈ ਝੋਲੀ ਅੱਡ ਕੇ ਆਏ ਦੁਆਰ ਤੇਰੇ। ਸਾਡੀ ਅਣਖ ਤੇ ਇੱਜ਼ਤ ਵਧਾ ਦਾਤਾ, ਆ ਕਸ਼ਮੀਰੀਆਂ ਕਿਹਾ ਦਰਬਾਰ ਤੇਰੇ। ਕਰੋ ਰੱਖਿਆ ਇਨ ਥਾਣਿਆਂ ਦੀ, ਗੋਬਿੰਦ ਰਾਏ ਕਿਹਾ ਬਰਖੁਰਦਾਰ ਤੇਰੇ। ਕਿਰਪਾ ਰਾਮ ਨੇ ਗਲ ਵਿੱਚ ਪਾ ਪੱਲਾ, ਹੱਥ ਬੰਨ੍ਹ ਕੇ ਕੀਤੀ ਅਰਜ਼ੋਈ ਦਾਤਾ। ਛੱਪੜ ਜ਼ੁਲਮ ਦਾ ਝੂਲੀਏ, ਚੌਪਾਸੀ ਥੰਮਣ ਵਾਲਾ ਨਹੀਂ ਦਿਸਦਾ ਕੋਈ ਦਾਤਾ। ਸਿਰ ਤੇ ਟੁੱਟੇ ਪਹਾੜ ਮੁਸੀਬਤਾਂ ਦੇ, ਸਾਡੇ ਨਾਲ ਅਣਹੋਣੀ ਹੋਈ ਦਾਤਾ। ਗਲੇ ਲੱਗ ਕੇ ਤਿਲਕ ਦੇ ਜੰਝੂਆਂ ਨੇ, ਜਾਰੋ ਜ਼ਾਰ ਰੱਜ ਰੋਂਦੀ ਹੈ ਹੋਈ ਦਾਤਾ। ਮੱਸਾ ਆਦਿ ਦੇ ਵਾਂਗੇ ਪੁੱਤਰੇ ਨੇ, ਮਨਾ ਰਹੇ ਜਬਰੀ ਮੁਸਲਮਾਨ ਦਾਤਾ। ਜਿਹੜਾ ਨਹੀਂ ਇਸਲਾਮ ਕਬੂਲ ਕਰਦਾ, ਕੱਢ ਲੈਂਦੇ ਨੇ ਉਸ ਦੀ ਜਾਨ ਦਾਤਾ। ਲੜ ਵੱਟ ਕੇ ਬੈਠੇ ਸਭ ਸੂਰਮੇ ਨੇ, ਰਾਜ ਬਰਬੂਤ ਮੋਟੇ ਜੁਹਾਨ ਦਾਤਾ। ਅੱਖੀਂ ਵੇਖ ਕੇ ਅੱਖੀਆਂ ਮੀਟ ਲਈਆਂ, ਜਾਣ ਬੁੱਝ ਕੇ ਬਣੇ ਅਣਜਾਣ ਦਾਤਾ। ਠੱਲ੍ਹ ਪਾਉਣ ਲਈ ਜ਼ਾਲਮ ਦੇ ਜ਼ੁਲਮ ਤਾਈਂ, ਸਿਰ ਤੇ ਬੀੜਾ ਉਠਾਇਆ ਸੀ ਪਾਤਸ਼ਾਹ ਨੇ। ਤਿਲਕ ਜੰਝੂ ਦੀ ਰੱਖਿਆ ਕਰਨ ਨਿਕਲੇ, ਭਾਵੇਂ ਜੰਝੂ ਨਾ ਪਾਇਆ ਸੀ ਪਾਤਸ਼ਾਹ ਨੇ। ਦੇ ਕੇ ਦਿੱਲੀ 'ਚ ਆਪਣਾ ਸੀਸ ਪਾਵਨ, ਜਾਚਕ ਬਚਨ ਨਿਭਾਇਆ ਸੀ ਪਾਤਸ਼ਾਹ ਨੇ। ਔਖੇ ਸਮੇਂ ਵਿੱਚ ਧਰਮ ਦੀ ਢਾਲ ਬਣ ਕੇ ਡੁੱਬਦਾ ਧਰਮ ਬਚਾਇਆ ਸੀ ਪਾਤਸ਼ਾਹ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।